ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਮਿਨੀ ਵਲੌਗ ਚੈਨਲ ਤੇ ਆਉਣ ਲਈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਦੀ ਵੀਡੀਓ ਸ਼ੁਰੂਆਤ ਹੋ ਚੁੱਕੀ ਹੈ। ਅੱਜ ਆਪਾਂ ਆਪਣੀ ਵੀਡੀਓ ਵਿੱਚ ਬਣਾ ਰਹੇ ਹਾਂ ਨਿੰਬੂਆਂ ਦਾ ਅਚਾਰ, ਜੋ ਕਿ ਬਹੁਤ ਹੀ ਆਸਾਨ, ਬਹੁਤ ਹੀ ਸੌਖੇ ਤਰੀਕੇ ਨਾਲ ਬਣਾ ਰਹੇ ਹਾਂ। ਵੈਸੇ ਤਾਂ ਆਪਾਂ ਹਨਾ ਹਰ ਕੋਈ ਆਪਣੇ ਘਰ ਨਿੰਬੂਆਂ ਦਾ ਅਚਾਰ ਪਾਉਣਾ। ਇਹਦੇ ਵਿੱਚ ਆ ਤੁਸੀਂ ਕਹੋਗੇ ਵੀ ਇਹ ਕੀ ਵੱਡੀ ਗੱਲ ਹੈ ਹਨਾ, ਨਿੰਬੂਆਂ ਦਾ ਅਚਾਰ ਤਾਂ ਸਾਰੇ ਹੀ ਪਾਉਂਦੇ ਨੇ, ਸਾਰਿਆਂ ਨੂੰ ਹੀ ਪਾਉਣਾ ਆਉਂਦਾ, ਪਰ ਥੋੜ੍ਹਾ ਜਿਹਾ ਵੱਖਰੇ ਢੰਗ ਨਾਲ ਪਾ ਰਹੇ ਹਾਂ, ਜਿਸ ਨਾਲ ਨਾ ਥੋੜ੍ਹਾ ਜਿਹਾ ਚਟਪਟਾ ਜਿਹਾ ਅਚਾਰ ਬਣਦਾ ਅਤੇ ਬਹੁਤ ਹੀ ਟੇਸਟੀ ਬਣਦਾ। ਅਤੇ ਉਸ ਤੋਂ ਬਾਅਦ ਨਾ ਜਿਵੇਂ ਕਿ ਆਪਾਂ ਨਿੰਬੂਆਂ ਦਾ ਅਚਾਰ ਦੇਖਦੇ ਉਹਨਾਂ ਦੇ ਵਿੱਚ ਪਾਣੀ ਵੀ ਪਾਣੀ ਹੁੰਦਾ, ਇਹਦੇ ਵਿੱਚ ਬਿਲਕੁਲ ਨਹੀਂ ਪਾਣੀ ਪਾਣੀ ਰਹਿਣਾ। ਇਹ ਬਿਲਕੁਲ ਵੀ ਸੁੱਕਾ ਸੁੱਕਾ ਜਿਹਾ ਨਿੰਬੂਆਂ ਦਾ ਅਚਾਰ, ਕੱਲੀ ਕੱਲੀ ਫਾੜੀ ਜੀ ਮਿਲੂਗੀ ਤੁਹਾਨੂੰ ਜਦੋਂ ਤੁਸੀਂ ਨਿੰਬੂਆਂ ਦਾ ਅਚਾਰ ਖਾਓਗੇ। ਬਹੁਤ ਹੀ ਵਧੀਆ ਤੇ ਆਸਾਨ ਤਰੀਕੇ ਨਾਲ ਬਣਾ ਰਹੇ ਹਾਂ ਆਪਾਂ। ਹਾਂਜੀ, ਇਹਦੇ ਲਈ ਆਪਾਂ ਸਭ ਤੋਂ ਪਹਿਲਾਂ ਨਿੰਬੂਆਂ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ, ਇਹਨਾਂ ਦਾ ਜੋ ਕਿ ਧੂੜ ਮਿੱਟੀ ਹੈ ਨਾ ਉਹਨਾਂ ਨੂੰ ਸਾਫ਼ ਕਰ ਲਵਾਂਗੇ। ਉਸ ਤੋਂ ਬਾਅਦ ਕੁਛ ਟਾਈਮ ਲਈ ਚਾਹੇ ਤੁਸੀਂ ਕੱਪੜੇ ਨਾਲ ਪੂੰਝ ਲਿਓ, ਚਾਹੇ ਧੁੱਪ 'ਚ ਰੱਖ ਲਿਓ, ਫਿਰ ਇਹਨਾਂ ਦਾ ਪਾਣੀ ਸੁਕਾ ਦੇਵਾਂਗੇ। ਉਸ ਤੋਂ ਬਾਅਦ ਆਪਾਂ ਨਿੰਬੂਆਂ ਨੂੰ ਚਾਰ ਫਾੜੀਆਂ ਕਰਾਂਗੇ, ਛੋਟੇ ਛੋਟੇ ਪੀਸ ਕਰਾਂਗੇ ਤੇ ਇਹਨਾਂ ਦੇ ਬੀਂ ਸਾਰੇ ਹੀ ਕੱਢ ਦੇਵਾਂਗੇ, ਇਹਦੇ ਵਿੱਚ ਬੀਂ ਨਾ ਹੋਣ। ਤੇ ਇੰਨਾ ਕੁ ਜਿੰਨਾ ਕੁ ਪਾਣੀ ਬੀਆਂ ਦੇ ਨਾਲ ਨਿਕਲਦਾ ਉਹ ਵਧੀਆ, ਉਨਾ ਕੁ ਪਾਣੀ ਆਪਾਂ ਕੱਢ ਦੇਵਾਂਗੇ। ਹਾਂਜੀ, ਤੇ ਉਸ ਤੋਂ ਬਾਅਦ ਸਾਰੇ ਹੀ ਨਿੰਬੂਆਂ ਨੂੰ ਆਪਾਂ ਇਸੇ ਹੀ ਤਰੀਕੇ ਨਾਲ ਕੱਟਾਂਗੇ। ਤੇ ਤੁਸੀਂ ਦੇਖ ਹੀ ਰਹੇ ਹੋਗੇ ਮੇਰੀਆਂ ਵੀ ਛੋਟੇ ਛੋਟੇ ਨਿੰਬੂ ਹੀ ਸਾਈਜ਼ ਦੇ ਸੀਗੇ ਤੇ ਮੈਂ ਛੋਟੀਆਂ ਛੋਟੀਆਂ ਹੀ ਫਾੜੀਆਂ ਕਰੀਆਂ ਨੇ ਨਿੰਬੂਆਂ ਦੀਆਂ, ਬਾਹਲਾ ਵੀ ਜ਼ਿਆਦਾ ਵੱਡੀਆਂ ਨਹੀਂ ਕਰੀਆਂ ਗਈਆਂ। ਆਪਾਂ ਸਾਰੇ ਹੀ ਨਿੰਬੂ ਇਸ ਤਰ੍ਹਾਂ ਇਸ ਤਰੀਕੇ ਨਾਲ ਹੀ ਕੱਟਾਂਗੇ ਤੇ ਵੀ ਚਾਰ ਫਾੜੀਆਂ ਕਰਨੀਆਂ ਬਹੁਤ ਹੀ ਜ਼ਰੂਰੀ ਨੇ, ਤਾਂ ਕਿ ਇਹਨਾਂ ਵਿੱਚੋਂ ਵੀ ਇਹਨਾਂ ਦਾ ਪਾਣੀ ਆਪਾਂ ਚੰਗੀ ਤਰ੍ਹਾਂ ਕੱਢ ਸਕੀਏ ਨਿੰਬੂਆਂ ਦਾ। ਆਪਾਂ ਇਹ ਵੀ ਨਹੀਂ ਵੀ ਆਪਾਂ ਜਮਾਂ ਨਿਚੋੜ ਦੇਣਾ, ਵੀ ਆਪਾਂ ਨਿਚੋੜਦੇ ਵੀ ਨਹੀਂ ਤੇ ਆਪਾਂ ਇਦਾਂ ਹੀ ਪਾਣੀ ਕੱਢਾਂਗੇ ਥੋੜ੍ਹਾ ਥੋੜ੍ਹਾ ਹਲਕੇ ਹਲਕੇ ਹੱਥਾਂ ਨਾਲ ਵੀ ਬਸ, ਮਤਲਬ ਕਿ ਜਦੋਂ ਕਿ ਆਪਾਂ ਨਿੰਬੂਆਂ ਦਾ ਬੀਂ ਕੱਢਾਂਗੇ ਤੇ ਉਦੋਂ ਪਾਣੀ ਨਿਕਲ ਰਿਹਾ। ਤੁਸੀਂ ਦੇਖ ਹੀ ਰਹੇ ਹੋਗੇ ਜਿਵੇਂ ਕਿ ਮੈਂ ਦੂਸਰੇ ਭਾਂਡੇ ਵਿੱਚ ਜਿਸ ਵਿੱਚ ਬੀਂ ਸੁੱਟ ਰਹੀ ਹਾਂ ਤੇ ਥੋੜ੍ਹਾ ਥੋੜ੍ਹਾ ਪਾਣੀ ਨਿਕਲ ਰਿਹਾ ਸੀ ਨਿੰਬੂਆਂ ਦਾ। ਹਾਂਜੀ, ਤੇ ਉਸ ਤੋਂ ਬਾਅਦ ਆਪਾਂ ਨਿੰਬੂ ਲਈ ਕੱਟ ਤੇ ਉਸ ਤੋਂ ਬਾਅਦ ਇਹਦੇ ਵਿੱਚ ਨਾ ਆਪਾਂ ਨਮਕ ਰਲਾ ਕੇ ਇਕੱਲਾ, ਹੋਰ ਕੁਛ ਨਹੀਂ, ਤੇ ਇਹਨਾਂ ਨੂੰ ਨਮਕ ਰਲਾ ਕੇ ਫਾੜੀਆਂ ਨੂੰ ਤੇ ਆਪਾਂ ਇੱਕ ਪੀਪੀ ਦੇ ਵਿੱਚ ਪਾ ਦੇਵਾਂਗੇ ਤੇ ਹੋਰ ਆਪਾਂ ਕੁਛ ਨਹੀਂ ਕਰਦੇ ਹਾਲੇ। ਇਹਦੇ ਵਿੱਚ ਸਿਰਫ ਔਰ ਸਿਰਫ ਦੋ ਬੁੱਕ ਆਪਾਂ ਨਮਕ ਦੇ ਪਾ ਕੇ ਤੇ ਇਹਨਾਂ ਨੂੰ ਪੂਰਾ ਇਹਦੇ ਵਿੱਚ ਹੱਥਾਂ ਨਾਲ ਰਲਾ ਕੇ ਉਸ ਤੋਂ ਬਾਅਦ ਆਪਾਂ ਪੀਪੀ ਦੇ ਵਿੱਚ ਪਾ ਦੇਵਾਂਗੇ। ਹੋਰ ਆਪਾਂ ਇਹਦੇ ਵਿੱਚ ਹਜੇ ਕੁਛ ਨਹੀਂ ਪਾਇਆ ਤੇ ਇਦਾਂ ਹੀ ਆਪਾਂ 3 ਦਿਨ ਰਹਿਣ ਦੇਵਾਂਗੇ ਇਹਨਾਂ ਨੂੰ। ਹਰ ਰੋਜ਼ ਤੜਕੇ ਹੱਥ ਨੇ ਹਿਲਾਉਣਾ ਜ਼ਰੂਰ ਆ ਪੀਪੀ ਨੂੰ, ਖੋਲ੍ਹਣਾ ਨਹੀਂ। ਤੇ ਬਸ ਇਦਾਂ ਹੀ ਨਮਕ ਨਾਲ ਲਵੇੜ ਕੇ ਆਪਾਂ ਪੀਪੀ ਨੂੰ ਨਾ ਮਤਲਬ ਕਿ ਨਿੰਬੂਆਂ ਨੂੰ ਪੀਪੀ ਦੇ ਵਿੱਚ ਪਾ ਦੇਵਾਂਗੇ। ਹਾਲੇ ਇਹਦੇ ਵਿੱਚ ਆਪਾਂ ਕੋਈ ਮਸਾਲਾ ਨਹੀਂ ਪਾਇਆ, ਕੋਈ ਹਲਦੀ ਨਹੀਂ ਪਾਈ, ਕੁਛ ਨਹੀਂ ਪਾਇਆ। ਤੇ ਉਸ ਤੋਂ ਬਾਅਦ ਤੀਸਰੇ ਦਿਨ ਆਪਾਂ ਪੀਪੀ ਖੋਲਾਂਗੇ। ਤੁਸੀਂ ਦੇਖੋ ਕਿੰਨਾ ਪਾਣੀ ਛੱਡ ਦਿੱਤਾ ਨਿੰਬੂਆਂ ਨੇ। ਹਾਂਜੀ, ਹੁਣ ਇਸ ਤੋਂ ਬਾਅਦ ਆਪਾਂ ਨਿੰਬੂਆਂ ਨੂੰ ਨਾ ਇੱਕ ਛਾਨਣੀ ਰਾਹੀਂ ਛਾਣ ਲਵਾਂਗੇ ਤੇ ਇਹਦਾ ਪਾਣੀ ਕੱਢ ਦੇਵਾਂਗੇ, ਅਲੱਗ ਕਰ ਦੇਵਾਂਗੇ। ਆਹ ਦੇਖੋ ਤੁਸੀਂ ਮੈਂ ਜਿਵੇਂ ਕਰ ਰਹੀ ਹੈਗੀ। ਤੇ ਇਹਨਾਂ ਦਾ ਸਾਰਾ ਜੋ ਕਿ ਨਮਕ ਵਾਲਾ ਪਾਣੀ, ਤੁਸੀਂ ਕਹੋਗੇ ਵੀ ਇੰਨਾ ਜ਼ਿਆਦਾ ਨਮਕ ਹੋ ਜਾਣਾ, ਬਿਲਕੁਲ ਨਹੀਂ ਨਮਕ ਹੁੰਦਾ ਇਹਦੇ ਵਿੱਚ।
ਇਹ ਸਾਰਾ ਪਾਣੀ ਦੇ ਨਾਲ ਹੀ ਨਿਕਲ ਜਾਂਦਾ ਹੈਗਾ। ਹਾਂਜੀ, ਤੇ ਉਸ ਤੋਂ ਬਾਅਦ ਆਪਾਂ ਪੀਪੀ ਇਦਾਂ ਹੀ ਰੱਖ ਦੇਵਾਂਗੇ, ਕੋਈ ਪੀਪੀ ਨਹੀਂ ਧੋਣੀ ਤੇ ਨਾ ਹੀ ਆਪਾਂ ਨਿੰਬੂ ਧੋਣੇ ਨੇ, ਕਿਉਂਕਿ ਪਾਣੀ ਉਸ ਤੋਂ ਬਾਅਦ ਨਹੀਂ ਲਾਉਣਾ। ਇਹਦਾ ਇੰਨਾ ਹੀ ਪਾਣੀ ਕੱਢਣਾ ਆਪਾਂ ਬਿਲਕੁਲ ਨਿੰਬੂਆਂ ਦਾ ਖਟਾਸ ਵਾਲਾ, ਤੇ ਤਾਂ ਕਿ ਜੋ ਨਿੰਬੂਆਂ ਦੀਆਂ ਫਾੜੀਆਂ ਵਿੱਚ ਪਾਣੀ ਪਾਣੀ ਜਿਹਾ ਹੁੰਦਾ ਉਹ ਨਹੀਂ ਰਹਿੰਦਾ, ਫਿਰ ਇਹ ਇਕੱਲੀਆਂ ਇਕੱਲੀਆਂ ਫਾੜੀਆਂ ਜਿਹੀਆਂ ਹੋ ਜਾਂਦੀਆਂ ਨੇ। ਤੇ ਆਪਾਂ ਇੱਦਾਂ ਸਾਰਾ ਪਾਣੀ ਕੱਢ ਦੇਵਾਂਗੇ ਨਿੰਬੂਆਂ ਦਾ। ਤੇ 3 ਦਿਨ ਪਹਿਲਾਂ ਆਪਾਂ ਕੱਲਾ ਨਮਕ ਲਾ ਕੇ ਨਿੰਬੂਆਂ ਨੂੰ ਰੱਖਣਾ ਹੈਗਾ। ਉਸ ਤੋਂ ਬਾਅਦ ਤੜਕੇ ਹੱਥ ਨੇ ਹਿਲਾਉਣਾ ਜ਼ਰੂਰ ਹੈ, ਪਰ ਆਪਾਂ ਪੀਪੀ ਨਹੀਂ ਖੋਲ੍ਹਣੀ। ਤੀਸਰੇ ਦਿਨ ਆਪਾਂ ਪੀਪੀ ਖੋਲ੍ਹਾਂਗੇ, ਉਸ ਤੋਂ ਬਾਅਦ ਇਹਨਾਂ ਦਾ ਪਾਣੀ ਅਲੱਗ ਕਰ ਦੇਵਾਂਗੇ। ਤੁਸੀਂ ਦੇਖ ਹੀ ਰਹੇ ਹੋਗੇ। ਹਾਂਜੀ, ਤੇ ਆਪਾਂ ਪਾਣੀ ਅਲੱਗ ਕਰ ਦਿੱਤਾ ਤੇ ਉਸ ਤੋਂ ਬਾਅਦ ਫਿਰ ਆਪਾਂ ਨਿੰਬੂਆਂ ਨੂੰ ਉਸੇ ਹੀ ਪੀਪੀ ਵਿੱਚ, ਜਿਸ ਵਿੱਚ ਤੁਸੀਂ ਵੀ ਅਚਾਰ ਪਾਉਣਾ, ਕਿਸੇ ਵੀ ਵਰਤਮਾਨ ਵਿੱਚ, ਕਿਸੇ ਵੀ ਭਾਂਡੇ ਵਿੱਚ, ਉਸੇ ਹੀ ਵਿੱਚ ਫੇਰ ਆਪਾਂ ਪਾ ਦੇਵਾਂਗੇ ਨਿੰਬੂਆਂ ਨੂੰ। ਇਹਨਾਂ ਦਾ ਪਾਣੀ ਆਪਾਂ ਦਿੱਤਾ ਸੀ ਕੱਢ, ਹੁਣ ਆਪਾਂ ਇਕੱਲੀਆਂ ਨਿੰਬੂਆਂ ਦੀਆਂ ਫਾੜੀਆਂ ਜੋ ਕਿ ਉਹ ਆਪਾਂ ਫੇਰ ਉਸੇ ਹੀ ਭਾਂਡੇ ਵਿੱਚ ਦੁਬਾਰਾ ਪਾ ਦਿੱਤੀਆਂ, ਕਿਉਂਕਿ ਖੁੱਲ੍ਹੇ ਜਿਹੇ ਭਾਂਡੇ ਵਿੱਚ ਹੀ ਤੁਸੀਂ ਅਚਾਰ ਪਾਇਓ ਜਿਸ ਵਿੱਚ ਕਿ ਨਿੰਬੂ ਪੂਰੀ ਤਰ੍ਹਾਂ ਹਿੱਲ ਜਾਣ। ਇਹ 1.5 ਕਿੱਲੋ ਨਿੰਬੂ ਸੀਗੇ ਤੇ ਇਹ 5 ਕਿੱਲੋ ਵਾਲੀ ਪੀਪੀ ਸੀ ਜੀ, ਜਿਹਦੇ 'ਚ ਆਪਾਂ 5 ਕਿੱਲੋ ਅਚਾਰ ਪਾ ਸਕਦੇ ਹਾਂਗੇ। ਇੰਨਾ ਕੁ ਖੁੱਲ੍ਹਾ ਹੀ ਭਾਂਡਾ ਲਿਓ ਜਿਸ ਵਿੱਚ ਜਦੋਂ ਕਿ ਆਪਾਂ ਨਿੰਬੂਆਂ ਨੂੰ ਹਿਲਾਈਏ ਚੰਗੀ ਤਰ੍ਹਾਂ ਹਿੱਲ ਜਾਣ। ਹਾਂਜੀ, ਤੇ ਤੁਸੀਂ ਦੇਖ ਹੀ ਰਹੇ ਹੋਗੇ ਆਪਾਂ ਵੀ ਪੂਰੇ ਖੁੱਲ੍ਹੇ ਭਾਂਡੇ ਵਿੱਚ ਹੀ ਲੈਤਾ। ਉਸ ਤੋਂ ਬਾਅਦ ਜੋ ਇਹਦੇ ਵਿੱਚ ਆਪਾਂ ਮਸਾਲਾ ਪਾਵਾਂਗੇ ਉਹ ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂਗੇ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੀ ਮਸਾਲਾ ਪਾ ਰਹੇ ਹਾਂ। ਹਾਂਜੀ, ਇਹ ਸੀਗੀ ਮੇਥੀ ਦਾਣਾ, ਅਜਵਾਇਣ ਤੇ ਸੌਂਫ। ਇਹ ਤਿੰਨੇ ਚੀਜ਼ਾਂ ਨੂੰ ਆਪਾਂ ਨਾ ਥੋੜ੍ਹਾ ਜਿਹਾ ਰੋਸਟ ਕਰਕੇ ਤੇ ਪੇਸਟ ਮਤਲਬ ਕਿ ਪੀਸ ਲਿਆ ਸੀਗਾ ਦਰਦਰਾ ਆ। ਇਹਦੇ ਵਿੱਚ ਮੇਥੀ ਦਾਣਾ, ਸੌਂਫ ਅਤੇ ਅਜਵਾਇਣ ਤਿੰਨ ਚੀਜ਼ਾਂ ਹੀ ਸੀਗੀਆਂ, ਇਸ ਦੇ ਵਿੱਚ ਚੌਥੀ ਚੀਜ਼ ਕੋਈ ਵੀ ਨਹੀਂ ਸੀਗੀ। ਹਾਂਜੀ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹੇ ਜਿਹੇ ਲੌਂਗ ਪੀਸ ਕੇ ਤੇ ਕਾਲੀਆਂ ਮਿਰਚਾਂ ਤੇ ਇੱਕ ਕਾਲਾ ਨਮਕ। ਹੋਰ ਇਹਦੇ ਵਿੱਚ ਆਪਾਂ ਹੋਰ ਕੁਛ ਨਹੀਂ ਪਾ ਰਹੇ, ਲੌਂਗ, ਕਾਲੀਆਂ ਮਿਰਚਾਂ ਤੇ ਕਾਲਾ ਨਮਕ। ਇਹ ਤਿੰਨੋਂ ਚੀਜ਼ਾਂ ਆਪਾਂ ਪੀਸ ਕੇ, ਚਾਹੇ ਪੀਸਿਆ ਪਸਾਇਆ ਤੁਸੀਂ ਦੁਕਾਨ ਤੋਂ ਲਿਆਓ, ਉਹ ਪਾ ਲਵਾਂਗੇ। ਤੇ ਥੋੜ੍ਹੀ ਜਿਹੀ ਹਲਦੀ, ਮਤਲਬ ਕਿ 3 ਕੁ ਚਮਚ, ਜ਼ਿਆਦਾ ਨਹੀਂ, 3 ਕੁ ਚਮਚ ਹਲਦੀ ਦੇ। ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਚਮਚ ਦੀ ਮਦਦ ਨਾਲ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਰਲਾ ਲਵਾਂਗੇ। ਉਸ ਤੋਂ ਬਾਅਦ ਹੀ ਆਪਾਂ ਇਹ ਪੀਪੀ ਦੇ ਵਿੱਚ ਪਾਵਾਂਗੇ। ਆ ਤੁਸੀਂ ਦੇਖੋ, ਮੈਂ ਚਮਚ ਦੀ ਮਦਦ ਨਾਲ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਰਲਾ ਲਿਆ, ਜੋ ਕਿ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੇਥੀ, ਅਜਵਾਇਣ, ਸੌਂਫ, ਕਾਲੀਆਂ ਮਿਰਚਾਂ, ਕਾਲਾ ਨਮਕ ਤੇ ਲੌਂਗ ਤੇ ਹਲਦੀ। ਥੋੜ੍ਹੀ ਥੋੜ੍ਹੀ ਮਾਤਰਾ ਜਿੰਨਾ ਕੁ ਹੈ ਨਾ ਅਚਾਰ ਦੇ ਹਿਸਾਬ ਨਾਲ ਤੁਸੀਂ ਦੇਖ ਲਿਓ। ਜਿਵੇਂ ਇਹ 30-30 ਗ੍ਰਾਮ ਮੈਂ ਮੇਥੀ, ਸੌਂਫ, ਅਜਵਾਇਣ ਲੈਤੀ ਸੀ ਤੇ 10 ਗ੍ਰਾਮ ਹੀ ਕਾਲਾ ਨਮਕ ਸੀ, 10 ਗ੍ਰਾਮ ਹੀ ਕਾਲੀਆਂ ਮਿਰਚਾਂ ਸੀ ਤੇ ਥੋੜ੍ਹੇ ਜਿਹੇ ਬਸ 20 ਤੋਂ 15 ਕੁ ਲੌਂਗ ਸੀਗੇ, ਇਸ ਤੋਂ ਜ਼ਿਆਦਾ ਨਹੀਂ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਜਿਵੇਂ ਤੁਸੀਂ ਦੇਖੋ ਵੀ ਸਾਰਾ ਮਸਾਲਾ ਇਹਦੇ ਵਿੱਚ ਪਾ ਕੇ ਉਸ ਤੋਂ ਬਾਅਦ ਆਪਾਂ ਹੱਥ ਨਹੀਂ ਮਾਰਦੇ, ਇੱਦਾਂ ਹੀ ਹਿਲਾਵਾਂਗੇ ਇਹਨਾਂ ਨੂੰ ਆਪਾਂ। ਤੇ ਇੱਦਾਂ ਹੀ ਆਪਾਂ ਹਿਲਾ ਕੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਗਰਮ ਕਰਕੇ ਸਰ੍ਹੋਂ ਦਾ ਤੇਲ ਇੱਕ ਕੜਛੀ ਕੁ।
ਤੇ ਇਦਾਂ ਹੀ ਇਹਨੂੰ ਆਪਾਂ ਹਿਲਾ ਕੇ, ਤੁਸੀਂ ਦੇਖੋ ਕੱਲੇ ਕੱਲੇ ਨਿੰਬੂ ਦੀਆਂ ਫਾੜੀਆਂ ਪਈਆਂ ਨੇ, ਤੇ ਇਹਨਾਂ ਨੂੰ ਆਪਾਂ ਹਨਾ ਇੱਕ ਵਾਰ ਢੱਕਣ ਲਾ ਕੇ ਪੂਰਾ ਚੰਗੀ ਤਰ੍ਹਾਂ ਇਹ ਫਿਰ ਹਿਲਾ ਦੇਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਸਰ੍ਹੋਂ ਦਾ ਤੇਲ, ਉਹ ਆਪਾਂ ਅੱਗੇ ਪਾ ਰਹੇ ਹਾਂ, ਤੁਹਾਨੂੰ ਦਿਖਾ ਰਹੀ ਹਾਂ ਮੈਂ ਵੀਡੀਓ ਵਿੱਚ। ਹਾਂਜੀ, ਆਪਾਂ ਨਾ ਵੀ ਪਤੀਲੀ ਵਿੱਚ ਹੀ ਗਰਮ ਕਰ ਲਿਆ ਵੀ ਵਧੀਆ ਪੂਰਾ ਹਨਾ, ਜਦੋਂ ਪੂਰਾ ਤੇਲ ਕੜ ਗਿਆ, ਉਸ ਤੋਂ ਬਾਅਦ ਆਪਾਂ ਇੱਕ ਕੜਛੀ ਹੀ ਤੇਲ ਦੀ ਲਵਾਂਗੇ। ਵੈਸੇ ਇਹ ਪੂਰੀ ਕੜਛੀ ਭਰ ਕੇ ਨਹੀਂ ਸੀ ਆ ਰਹੀ, ਆਪਾਂ ਇੱਕ ਕੜਛੀ ਪੂਰੀ ਭਰ ਕੇ ਲਵਾਂਗੇ। ਆਹ ਦੇਖੋ ਤੁਸੀਂ, ਆਪਾਂ ਇੱਕ ਕੜਛੀ ਪੂਰੀ ਤੇਲ ਦੀ ਅਲੱਗ ਕਰ ਲਈ ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਠੰਡਾ ਹੋਣ ਦੇਵਾਂਗੇ ਵੀ ਕਿਉਂਕਿ ਪੂਰਾ ਆਪਾਂ ਗਰਮ ਕਰ ਲਿਆ ਸੀ, ਤਾਂ ਕਿ ਨਾ ਤੇਲ ਦਾ ਕੱਚਾਪਨ ਜਿਹਾ ਨਾ ਆਵੇ। ਹਾਂਜੀ, ਉਸ ਤੋਂ ਬਾਅਦ ਆਪਾਂ ਦੁਬਾਰਾ ਫੇਰ ਪੀਪੀ ਨੂੰ ਖੋਲ੍ਹਿਆ ਤੇ ਇਹਦੇ ਵਿੱਚ ਆਪਾਂ ਨਾ ਇੱਕ ਮੁੱਠੀ, ਜ਼ਿਆਦਾ ਖੰਡ ਨਹੀਂ ਪਾਉਂਦੇ, ਜੇ ਤੱਕ ਆਪਾਂ ਨਾ ਬਰਾਬਰ ਦੀ ਖੰਡ ਪਾ ਦਈਏ ਤਾਂ ਇਹ ਖੱਟਾ ਮਿੱਠਾ ਜਿਹਾ ਬਣਦਾ ਹੈ। ਜੇ ਆਪਾਂ ਇੱਕ ਮੁੱਠੀ ਪਾਈਏ ਫਿਰ ਇਹ ਖਟਾਸ 'ਚ ਜ਼ਿਆਦਾ ਬਣਦਾ ਹੈਗਾ। ਹਾਂਜੀ, ਤੇ ਜੇ ਆਪਾਂ ਉੱਤੋਂ ਦੀ ਖੰਡ ਪਾਈਏ ਥੋੜ੍ਹੀ ਜਿਹੀ ਜ਼ਿਆਦਾ ਅਚਾਰ ਤੋਂ, ਫਿਰ ਮਿੱਠਾ ਅਚਾਰ ਬਣਦਾ ਹੈਗਾ। ਇਹ ਆਪਾਂ ਥੋੜ੍ਹਾ ਜਿਹਾ ਚਟਪਟਾ ਜਿਹਾ ਬਣਾ ਰਹੇ ਹਾਂ ਤੇ ਇਹਦੇ ਵਿੱਚ ਆਪਾਂ ਇੱਕ ਮੁੱਠੀ ਖੰਡ ਦੀ ਪਾ ਦਿੱਤੀ ਤੇ ਆਪਾਂ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾ ਦਿੱਤਾ, ਜੋ ਕਿ ਆਪਾਂ ਇੱਕ ਕੜਛੀ ਕੁ ਪੂਰਾ ਗਰਮ ਕਰਕੇ ਨਿੱਘਾ ਕਰ ਲਿਆ ਸੀ। ਤੇ ਉਸ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਫੇਰ ਹਿਲਾਵਾਂਗੇ। ਇਸ ਤਰੀਕੇ ਹਿਲਾਉਣਾ ਇਹਨੂੰ ਹਰ ਰੋਜ਼ ਹੈ। ਉਸ ਤੋਂ ਬਾਅਦ ਇੱਕ ਮਹੀਨਾ ਆਪਾਂ ਹਰ ਰੋਜ਼ ਇਹਨੂੰ ਹਿਲਾਵਾਂਗੇ ਤੇ 8 ਤੋਂ 7 ਦਿਨਾਂ ਬਾਅਦ ਆਪਾਂ ਖੋਲ੍ਹ ਕੇ ਦੇਖ ਸਕਦੇ ਹਾਂਗੇ। ਵੈਸੇ ਜਿੰਨਾ ਘੱਟ ਹਵਾ ਲੱਗੂ ਇਹਨਾਂ ਨੂੰ, ਉਨਾ ਹੀ ਅਚਾਰ ਵਧੀਆ ਰਹੂਗਾ। ਉਸ ਤੋਂ ਬਾਅਦ ਤੇ ਇਹਨੂੰ ਥੋੜ੍ਹੇ ਚਿਰ ਬਾਅਦ ਖੋਲ੍ਹ ਕੇ ਦੇਖ ਸਕਦੇ ਹਾਂ। ਆਹ ਦੇਖੋ ਤੁਸੀਂ ਕਿੰਨਾ ਵਧੀਆ ਆਪਣਾ ਅਚਾਰ ਤਿਆਰ ਹੋਇਆ ਹੈਗਾ ਤੇ ਕੱਲਾ ਕੱਲੀ ਫਾੜੀ ਪਈ ਆ, ਕੋਈ ਇਹਦੇ ਵਿੱਚ ਪਾਣੀ ਨਹੀਂ, ਕੋਈ ਕੁਛ ਨਹੀਂ ਗਾ। ਤੇ ਆਪਾਂ ਇਦਾਂ ਹੀ ਕਰਨਾ ਅਚਾਰ ਨੂੰ ਤਿਆਰ। ਬਸ ਹਰ ਰੋਜ਼ ਸਵੇਰ ਸ਼ਾਮ ਹਿਲਾਉਣਾ ਜ਼ਰੂਰ ਹੈਗਾ ਅਚਾਰ, ਇੱਕ ਮਹੀਨਾ ਹਿਲਾਉਣਾ, ਉਸ ਤੋਂ ਬਾਅਦ ਭਾਵੇਂ ਨਾ ਹਿਲਾਇਓ ਤੁਸੀਂ। ਤੇ ਬਸ ਖੋਲ੍ਹਣਾ ਬਹੁਤ ਹੀ ਘੱਟ ਹੈ ਤੇ ਆਪਣਾ ਨਿੰਬੂ ਦਾ ਅਚਾਰ ਇਸ ਤਰੀਕੇ ਨਾਲ ਬਣ ਕੇ ਬਹੁਤ ਹੀ ਵਧੀਆ ਤਿਆਰ ਹੋ ਜਾਂਦਾ ਤੇ ਬਹੁਤ ਹੀ ਸਵਾਦ ਬਣਦਾ ਹੈ। ਤੇ ਇੱਕ ਵਾਰ ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾਇਓ। ਤੇ ਤੁਹਾਨੂੰ ਜੇਕਰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਮੈਂਟ ਵੀ ਜ਼ਰੂਰ ਕਰਿਆ ਕਰੋ ਤੁਹਾਨੂੰ ਮੇਰੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਜੇਕਰ ਤੁਹਾਨੂੰ ਮੇਰੇ ਅਚਾਰ ਪਾਉਣ ਦਾ ਤਰੀਕਾ ਵਧੀਆ ਲੱਗਿਆ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਵੀ ਇਦਾਂ ਹੀ ਪਾਉਂਦੇ ਹੋ ਤਾਂ ਵੀ ਮੈਨੂੰ ਕਮੈਂਟ ਕਰਕੇ ਦੱਸਿਓ। ਜੇਕਰ ਕੋਈ ਤੁਸੀਂ ਨਵੇਂ ਤਰੀਕੇ ਨਾਲ ਪਾਉਂਦੇ ਹੋ ਤਾਂ ਵੀ ਆਪਣੀ ਹਨਾ ਰਾਏ ਸ਼ੇਅਰ ਕਰਿਆ ਕਰੋ ਵੀ ਅਸੀਂ ਇਸ ਤਰੀਕੇ ਨਾਲ ਪਾਉਂਦੇ ਹੋਗੇ, ਤਾਂ ਕਿ ਹਨਾ ਦੂਸਰਿਆਂ ਨੂੰ ਵੀ ਜਾਣ।
ਮਿਲਦੇ ਹਾਂ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।